ਲਓ ਵੀ ਦੋਸਤੋ, ਅੱਜ ਆਪਾਂ ਉਹ ਗੱਲ ਕਰਦੇ ਹਾਂ ਕਿਸਾਨਾਂ ਵਾਲੀ ਕਿ ਆਹ ਦੇਖੋ, ਸਾਡੇ ਕਿਸਾਨਾਂ ਦਾ ਨਾ ਹੁਣ ਸਾਡਾ ਜਾਣੀ ਝੋਨਾ ਪੱਕਿਆ ਪਿਆ। ਆਹ ਦੇਖੋ, ਸੁਨਹਿਰੀ ਸੁਨਹਿਰੀ ਇਹਨਾਂ ਦੀਆਂ ਜਿਹੜੀਆਂ ਹੈਗੀਆਂ ਮੁੰਜਰਾਂ, ਜਿਹਨੂੰ ਆਪਾਂ ਕਹਿ ਲਈਏ ਵੀ ਸਿਉਣਾ, ਇਹ ਸਿਉਣਾ ਹੈਗਾ ਕਿਸਾਨਾਂ ਦਾ, ਕਿਸਾਨਾਂ ਦਾ ਸਿਉਣਾ। ਆਹ ਦੇਖੋ, ਇਹ ਸਿਉਣਾ ਹੁਣ ਸਾਨੂੰ ਪੈਸੇ ਦੇਊਗਾ ਤੇ ਸਾਡੇ ਦੇਸ਼ ਨੂੰ ਤਰੱਕੀ ਦੇਊਗਾ, ਨਾਲੇ ਤਾਂ ਇਹ ਗਰੀਬਾਂ ਨੂੰ ਦੇਊਗਾ ਭਾਈ ਰੁਜ਼ਗਾਰ। ਮੁੰਜਰਾਂ ਚੁੱਕਣਗੀਆਂ ਸਾਡੀਆਂ ਧੀਆਂ ਭੈਣਾਂ ਜਿਹੜੀਆਂ ਗਰੀਬਾਂ ਦੀਆਂ ਹੈਗੀਆਂ, ਕੁੜੀਆਂ ਕਤਰੀਆਂ ਨੂੰਹਾਂ, ਤੇ ਨਾਲੇ ਵਪਾਰੀਆਂ ਨੂੰ, ਨਾਲੇ ਜਿਹੜੇ ਕਰਿੰਦੇ ਆ ਉਹਨਾਂ ਨੂੰ ਸਾਰਿਆਂ ਨੂੰ ਇਸ ਨੇ ਪੈਸੇ ਦੇਣੇ ਆ। ਤੇ ਕਿਸਾਨ ਦੀਆਂ ਵੀ ਆਸਾਂ ਇਹਦੇ ਤੇ। ਤੇ ਪਰ ਜਿਹੜੇ ਹੜ੍ਹ ਪੀੜਤ ਹੈ ਫਿਰੋਜ਼ਪੁਰ, ਹੁਸ਼ਿਆਰਪੁਰ ਵਗੈਰਾ, ਉਹਨਾਂ ਦਾ ਝੋਨਾ ਵਿਚਾਰਿਆਂ ਦਾ ਥਿਆ ਨਹੀਂ ਪਾਣੀ ਚੋਂ, ਪਤਾ ਨਹੀਂ ਕਿੱਧਰ ਗਿਆ, ਜ਼ਮੀਨਾਂ ਵੀ ਲੈ ਗਿਆ ਰੋੜ੍ਹ ਕੇ। ਉਹ ਵਿਚਾਰੇ ਬੈਠੇ ਆ ਸਬਰ ਕਰੀ। ਪਰ ਧੰਨਵਾਦ ਸਾਰੇ ਪੰਜਾਬ ਦਾ, ਹਰਿਆਣੇ ਦਾ, ਹੋਰ ਬੜੇ ਲੋਕ ਆਏ, ਆਏ ਸਾਰੇ ਕਿਸਾਨ ਹੀ ਹੈ। ਉਹਨਾਂ ਨੇ ਆ ਕੇ ਧੰਨਵਾਦ ਉਹਨਾਂ ਤਾਂ ਕਰਦੇ ਆ ਵੀ ਆ ਕੇ ਉਹਨਾਂ ਨੇ ਵਿਚਾਰਿਆਂ ਨੇ ਉਹਨਾਂ ਦਾ ਸਾਰਾ ਕੰਮ ਸੰਭਾਲ ਲਿਆ, ਕਰਾਹ ਲਾ ਲਾ ਕੇ ਤੇ ਕੱਢੀ ਜਾਂਦੇ ਆ ਜ਼ਮੀਨ, ਬੀਜਣ ਯੋਗ ਕਰੀ ਜਾਂਦੇ ਆ। ਚਲੋ ਕਣਕ ਤਾਂ ਕਰ ਲੈਣਗੇ। ਪਰ ਗੱਲ ਐਂ ਕਰਦੇ ਹਾਂ ਆਪਾਂ ਵੀ ਇਹ ਝੋਨਾ ਸਿਉਣੇ ਵਰਗਾ ਹੈ, ਇਹੋ ਜਿਹੇ ਸਿਉਣਾ ਹੁੰਦਾ ਸੁਨਹਿਰੀ ਤੇ ਇਹੋ ਜਿਹੇ ਇਹ ਹੈ। ਤੇ ਇਹ ਸਾਡੀ ਫਸਲ ਹੁਣ ਮੁੱਖ ਹੋ ਗਈ। ਸਰਕਾਰ ਕਹਿੰਦੀ ਹੈ ਝੋਨਾ ਨਾ ਬੀਜੋ ਬਈ, ਨਰਮਾ ਹੁੰਦਾ ਨਹੀਂ, ਕੀ ਕਰੀਏ, ਸਾਨੂੰ ਬੀਜਣਾ ਪੈਂਦਾ। ਨਰਮਾ ਵੀ ਬਹੁਤ ਚੰਗਾ ਜੇ ਹੋਵੇ ਤਾਂ। ਹੁਣ 2 ਕੁ ਸਾਲ ਦਾ, ਪਿਛਲੇ ਸਾਲ ਵੀ ਹੋ ਗਿਆ ਸੀ, ਐਤਕੀ ਵੀ ਠੀਕ ਹੈ। ਜੇ ਨਰਮਾ ਚੰਗਾ ਹੋਣ ਲੱਗ ਗਿਆ ਸੀ, ਨਰਮਾ ਹੀ ਬੀਜਿਆ ਕਰਾਂਗੇ। ਅਸੀਂ ਕਿਉਂ ਐਵੇਂ ਕੌੜੇ ਕਸੌਲੇ ਪਾਣੀ ਤੇ ਖਾਰੇ ਪਾਣੀ ਤੇ ਝੋਨਾ ਲਾਵਾਂਗੇ? ਤਾਂ ਕਰਕੇ ਇਹ ਝੋਨਾ ਵੀ ਲਾਉਣੋਂ ਹਟ ਜਾਂਗੇ, ਅਸੀਂ ਨਰਮਾ ਲਾ ਲਿਆ ਕਰਾਂਗੇ, ਓਨਾ ਚਿਰ ਸਾਨੂੰ ਲਾਉਣਾ ਪੈਂਦਾ। ਇਹ ਤਾਂ ਸੀਗੀ ਗੱਲ ਆਪਣੀ ਖੇਤੀ ਦੀ ਕਿ ਬਸ ਇਹ 10 ਕੁ ਦਿਨਾਂ ਦਾ ਪ੍ਰਾਹੁਣਾ ਹੈ ਤੇ ਉਦੋਂ ਬਾਅਦ ਫਿਰ ਆਪਾਂ ਵੱਢ ਕੇ ਤੇ ਮੰਡੀ ਵੇਚ ਕੇ ਤੇ ਆਪਦੇ ਜਿਹੜੇ ਕਾਰਜ ਆ ਉਹ ਸਮਾਰਨੇ ਆ ਕਿਸਾਨਾਂ ਨੇ ਸਾਰਿਆਂ ਨੇ, ਕਿ ਕਿਸਾਨਾਂ ਦਾ ਇਹਦੇ ਉੱਤੇ ਬਹੁਤ ਜ਼ਿਆਦਾ ਆਸਾਂ ਉਮੀਦਾਂ ਹੁੰਦੀਆਂ। ਤੇ ਉਦੋਂ ਬਾਅਦ ਹੁਣ ਆਪਾਂ ਇੱਕ ਤੁਹਾਨੂੰ ਗੀਤ ਸੁਣਾਉਣ ਲੱਗੇ ਹਾਂ। ਉਹ ਵੀ ਕਿਸਾਨ ਹੈ ਜਿਹਦਾ ਮੈਂ ਗੀਤ ਸੁਣਾਊਂਗਾ, ਪਰ ਉਹ ਨਸ਼ੇੜੀ ਹੈ। ਤੇ ਉਹ ਜਿਹੜੀ ਤੁਹਾਨੂੰ ਮੈਂ ਪਹਿਲਾਂ ਵੀ ਸੁਣਾਇਆ ਸੀਗਾ ਗੀਤ ਤੇ ਅੱਜ ਵੀ ਸੁਣਾਊਂਗਾ। ਅੱਜ ਮੇਰਾ ਖਿਆਲ ਆ ਵੀ ਮੈਨੂੰ ਵੇਖ ਲੈਣ ਦਿਓ ਕਿੰਨਾ ਹੈਗਾ ਇਹ ਛੇਵਾਂ ਭਾਗ। ਪਹਿਲਾਂ ਪੰਜ ਭਾਗ ਤੁਹਾਨੂੰ ਸੁਣਾ ਤੇ, ਅੱਜ ਮੈਂ ਛੇਵਾਂ ਭਾਗ ਤੁਹਾਨੂੰ ਸੁਣਾਊਂਗਾ। ਬੈਠਾ ਵੀ ਝੋਨੇ 'ਚ ਹੀ ਆ। ਆਹ ਦੇਖੋ, ਚਾਰ ਚੁਫੇਰੇ ਮੇਰੇ ਝੋਨਾ ਹੀ ਆ। ਗਰਮੀ 'ਚ, ਬਹੁਤ ਜ਼ਿਆਦਾ ਗਰਮੀ 'ਚ ਬੈਠ ਕੇ ਮੈਂ ਇਹ ਲਿਖਦਾ। ਮੈਂ ਕਿਸਾਨ ਆ ਤੇ ਕਿਸਾਨੀ ਨਾਲ ਮੈਂ ਜੁੜਿਆ ਹੋਇਆ। ਲਓ ਹੁਣ ਸੁਣੋ ਗੀਤ ਛੇਵਾਂ ਭਾਗ ਕੀ ਕਹਿੰਦਾ ਹੈ, ਉਹਦੇ ਘਰ ਵਾਲੀ ਕੀ ਕਹਿੰਦੀ ਹੈ।
ਕਹਿੰਦੀ ਬੰਦਾ ਦਾਰੂ ਪੀ ਕੇ ਰਾਖਸ਼ ਬਣ ਜਾਂਦਾ ਹੈ, ਤਾਂ ਕਰਕੇ ਦਾਰੂ ਨਹੀਂ ਪੀਣੀ ਚਾਹੀਦੀ। ਤੇ ਇਹ ਸੁਣੋ ਗੀਤ ਕਿ ਉਹਦੇ ਜਿਹੜੀ ਪਤਨੀ ਹੈ, ਉਹ ਕੀ ਕਹਿੰਦੀ ਹੈ ਆਪਣੇ ਪਤੀ ਨੂੰ ਕਿ ਦਾਰੂ ਨਾ ਪੀਆ ਕਰ। ਮੈਨੂੰ ਤਾਹਾਂ ਤਾਹਾਂ ਚੜ੍ਹਨਾ ਪੈ ਗਿਆ ਥੋੜ੍ਹਾ ਜਿਹਾ, ਕਿਉਂਕਿ ਉੱਥੇ ਥੱਲੇ ਕੀੜੇ ਸੀ ਤੇ ਮੇਰੇ ਕੀੜੇ ਲੜੀ ਜਾਂਦੇ ਸੀਗੇ, ਤਾਂ ਕਰਕੇ ਮੈਂ ਤਾਂਹ ਆ ਗਿਆ। ਲਓ ਜੀ, ਹੁਣ ਅਸੀਂ ਤੁਹਾਨੂੰ ਗੀਤ ਸੁਣਾਉਣ ਲੱਗੇ ਹਾਂ। ਪਤੀ ਪਤਨੀ ਦਾ ਗੀਤ ਹੈ ਜਿਹੜਾ ਹੈਗਾ ਕਿ ਪਤੀ ਨਸ਼ੇੜੀ ਅੜਬ ਜਨਾਨੀ, ਉਹਨਾਂ ਦਾ ਤੁਹਾਨੂੰ ਅਸੀਂ ਗੀਤ ਸੁਣਾਉਣੇ ਆ। ਕੀ ਕਹਿੰਦੀ ਹੈ ਪਤਨੀ, ਇਹ ਲਓ ਸੁਣੋ ਗੀਤ। ਦਾਰੂ ਪੀ ਕੇ ਬੰਦਾ ਬਣ ਜਾਂਦਾ ਰਾਖਸ਼ ਵੇ ਦਾਰੂ। ਲਓ ਜੀ, ਦੁਬਾਰੇ ਮੈਨੂੰ ਥੱਲੇ ਉਤਰਨਾ ਪੈ ਗਿਆ ਕਿ ਤਾਹਾਂ ਧੁੱਪ ਲੱਗਦੀ ਹੈ ਤੇ ਧੁੱਪ ਦੇ ਵਿੱਚ ਨਾ ਖੜਿਆ ਨਹੀਂ ਜਾਂਦਾ, ਤਾਂ ਕਰਕੇ ਮੈਂ ਥੱਲੇ ਉਤਰਿਆ। ਹੁਣ ਦੁਬਾਰੇ ਚਾਲੂ ਕਰੂੰਗਾ, ਮਾਫ ਕਰੋ। ਐ ਨਾ ਆਖਿਓ ਵੀ ਇਹ ਕਮਲ ਜਿਹਾ ਕੁੱਟੀ ਜਾਂਦਾ। ਗਰਮੀ ਬਹੁਤ ਸੀ ਤੇ ਟਾਈਮ ਹਜੇ ਮੇਰੇ ਖਿਆਲ 4 ਹੀ ਵੱਜੇ ਆ ਤੇ ਗਰਮੀ ਬਹੁਤ ਹੈ। ਚਲੋ ਜੀ, ਸੁਣੋ ਇਹ ਇੱਕ ਗੀਤ ਜੈ ਸਿੰਘ ਵਾਲੇ ਅਨਪੜ੍ਹ ਦਾ। ਦਾਰੂ ਪੀ ਕੇ ਬੰਦਾ ਬਣ ਜਾਵੇ ਰਾਖਸ਼ ਵੇ, ਦੇਵਤੇ ਨਾ ਕੋਲ ਖੜਦੇ। ਲੋਕੀ ਆਖਦੇ ਨੇ ਦਾਰੂ ਵਾਲੇ ਬੰਦੇ ਦੇ ਵੇ ਦੇਵਤੇ ਨਾ ਘਰੇ ਵੜਦੇ। ਉੱਥੇ ਦੇਵਤਿਆਂ ਨੇ ਦੱਸ ਕਾਹਦਾ ਆਉਣਾ ਵੇ, ਜਿੱਥੇ ਐ ਸ਼ਰਾਬੀ ਲੜਦੇ। ਦਾਰੂ ਪੀਣ ਵਾਲੇ ਬੰਦੇ ਕੋਲੇ ਚੰਨ ਵੇ ਤੇ ਕੁੱਤੇ ਬੰਦੇ ਆ ਕੇ ਖੜਦੇ। ਜਿਹੜਾ ਦਿਨ ਰਾਤ ਦਾਰੂ ਪੀਂਦਾ ਤੇ ਕੁੱਤੇ ਖੜਨਗੇ। ਤੇ ਦਿਨ ਰਾਤ ਦਾਰੂ ਪੀਣ ਵਾਲਾ ਬੰਦਾ ਵੀ ਕੁੱਤਿਆਂ ਵਰਗਾ ਹੀ ਹੁੰਦਾ, ਉਹੋ ਜਿਹੇ ਖੜਨਗੇ ਆ ਕੇ। ਦੇਵਤੇ ਤਾਂ ਉੱਥੇ ਖੜਦੇ ਆ ਜਿੱਥੇ ਗੁਰੂ ਦੀ ਬਾਣੀ ਚੱਲਦੀ ਹੈ, ਭਾਵੇਂ ਕੋਈ ਮੰਦਰ ਹੈ, ਮਸੀਤ ਹੈ, ਗਿਰਜਾ ਘਰ ਹੈ, ਭਾਵੇਂ ਗੁਰੂ ਘਰ ਹੈ, ਗੁਰਦੁਆਰਾ ਸਾਹਿਬ ਹੈ ਸਾਡਾ, ਉੱਥੇ ਖੜਦੇ ਆ ਦੇਵਤੇ। ਤੇ ਦਾਰੂ ਵਾਲਿਆਂ ਕੋਲੇ ਤਾਂ ਫਿਰ ਛਿੱਤਰ ਪਰੇਡ ਹੀ ਹੁੰਦੀ ਹੈ। ਲਓ ਸੁਣੋ ਅੱਗੇ ਗੀਤ। ਜਿਹੜੇ ਦਾਰੂ ਨੂੰ ਵੇ ਹੱਥ ਨਹੀਂ ਲਾਉਂਦੇ, ਉਹ ਘਰ ਵਿੱਚ ਐਸ਼ ਕਰਦੇ। ਉਹ ਤਾਂ ਤੜਕੇ ਵੇ ਲੱਗ ਜਾਂਦੇ ਕੰਮ ਤੇ ਹੈ, ਸ਼ਾਮ ਵੇਲੇ ਘਰ ਵੜਦੇ। ਉਹ ਤਾਂ ਸੁੱਖ ਦੀ ਵੇ ਖਾਂਦੇ ਰਹਿਣ ਰੋਟੀ ਤੇ ਦੋਵੇਂ ਜੀ ਹੈ ਰਹਿੰਦੇ ਹੱਸਦੇ। ਬਸ ਆਂਢ ਤੇ ਗੁਆਂਢ ਬੰਨੀ ਵੇਖ ਲੈ ਵੇ, ਸੁੱਖੀ ਸਾਂਦੀ ਰਹਿਣ ਬਸਦੇ।
ਜਿਹੜੇ ਘਰ ਨੇ ਹੈ ਦਾਰੂ ਨੇ ਉਜਾੜੇ ਵੇ, ਚੁੱਲ੍ਹਿਆਂ 'ਚ ਘਾਹ ਉੱਗਦਾ। ਜਿਹੜੇ ਘਰ ਹੈ ਵੇ ਦਾਰੂ ਨੇ ਉਜਾੜੇ ਵੇ, ਚੁੱਲ੍ਹਿਆਂ 'ਚ ਘਾਹ ਉੱਗਦਾ। ਜਦੋਂ ਭੱਜ ਜੇ ਸ਼ਰਾਬੀ ਦੀ ਜਨਾਨੀ, ਮਲੰਗਾਂ ਦੇ ਤਰੀ ਆਂਡਾ ਉੱਡਦਾ। ਜਦੋਂ ਭੱਜ ਜੇ ਸ਼ਰਾਬੀ ਦੀ ਜਨਾਨੀ, ਮਲੰਗਾਂ ਦੇ ਤਰੀ ਆਂਡਾ ਉੱਡਦਾ। ਫਿਰ ਤਰੀ ਆਂਡਾ ਘਰ 'ਚ ਮਲੰਗਾਂ ਦੇ ਵੇ, ਥੋੜ੍ਹਾ ਚਿਰ ਰਹਿੰਦਾ ਭੁੱਜਦਾ। ਬਸ 5-7 ਸਾਲਾਂ ਦੇ ਮਗਰੋਂ ਸ਼ਰਾਬੀ ਸਿਵਿਆਂ 'ਚ ਪੁੱਜਦਾ। ਹੁਣ ਉੱਠੇਂਗਾ ਕਿ ਕੰਨ ਫੜ ਠਾਵਾਂ, ਤੂੰ ਮਰੇ ਸੱਪ ਵਾਂਗੂੰ ਪੈ ਗਿਆ। ਬੱਚੇ ਕਹਿਣਗੇ ਜੋ ਸਾਡਾ ਸਰਮਾਇਆ, ਉਹ ਪਾਪਾ ਸਿਵਿਆਂ 'ਚ ਲੈ ਗਿਆ। ਵੇ ਤੂੰ ਤਰਦਾ ਸੀ ਸੋਹਣਿਆ ਸਮੁੰਦਰ, ਤੂੰ ਕਾਹਤੋਂ ਪੱਤਣਾਂ ਤੇ ਵਹਿ ਗਿਆ? ਵੇ ਤੂੰ ਤਰਦਾ ਸੀ ਸੋਹਣਿਆ ਸਮੁੰਦਰ, ਤੂੰ ਕਾਹਤੋਂ ਪੱਤਣਾਂ ਤੇ ਵਹਿ ਗਿਆ? ਤੈਨੂੰ ਜੈ ਸਿੰਘ ਵਾਲਾ ਅਨਪੜ੍ਹ ਵੇ, ਤੇ ਤੈਨੂੰ ਸੱਚੀ ਗੱਲ ਕਹਿ ਗਿਆ। ਲਓ ਜੀ, ਅਸੀਂ ਤਾਂ ਸੱਚੀ ਗੱਲ ਹੀ ਕਹਿਣੀ ਹੁੰਦੀ ਹੈ। ਮੈਂ ਤਾਂ ਐਡਾ ਵੱਡਾ ਲਿਖਾਰੀ ਵੀ ਹੈ ਨਹੀਂ, ਪਰ ਜਿਹੜੇ ਲਿਖਾਰੀ ਹੈ ਨਾ, ਉਹ ਸੱਚੀ ਗੱਲ ਹੀ ਕਹਿੰਦੇ ਹੁੰਦੇ ਆ, ਭਾਈ ਇਹ ਤੋਂ ਬਚੋ, ਇਹ ਕੰਮ ਮਾੜਾ ਹੈ। ਅਸੀਂ ਤਾਂ ਤੁਹਾਨੂੰ ਸੰਦੇਸ਼ ਦੇਣਾ ਹੈ ਵੀ ਤੁਹਾਡੀ ਗੱਲ ਮਾੜੀ ਹੈ, ਜੇ ਦਾਰੂ ਪੀਓਗੇ, ਘਰ ਵਾਲੀ ਨੂੰ ਕੁੱਟੋਗੇ, ਸਾਰਾ ਕੁਝ ਵੇਚ ਕੇ ਖਾ ਜਾਓਗੇ, ਮਲੰਗ ਹੋ ਜਾਓਗੇ, ਤੇ ਤੁਹਾਨੂੰ ਫਿਰ ਕੌਣ ਝੱਲੂਗਾ? ਕਿਸੇ ਸਾਧ ਦਾ ਡੇਰਾ, ਉੱਥੇ ਜਾਣਾ ਪਊਗਾ ਤੁਹਾਨੂੰ। ਉੱਥੇ ਵੀ ਝਾੜੂ ਮਾਰ ਕੇ ਰੋਟੀ ਮਿਲਣੀ ਹੈ। ਤੇ ਉਹਦੇ ਨਾਲੋਂ ਬਿਹਤਰ ਇਹੀ ਹੈ, ਚਲੋ ਸਾਧੂ ਸੰਤ ਤਾਂ ਬੈਠੇ ਆ ਡੇਰਿਆਂ 'ਚ, ਉਹਨਾਂ ਨੇ ਤਪੱਸਿਆ ਕਰੀ ਹੁੰਦੀ ਹੈ, ਉਹਨਾਂ ਨੇ ਨਾਮ ਜਪਣਾ ਹੁੰਦਾ ਹੈ। ਤੇ ਤੁਸੀਂ ਜੰਮ ਕੇ 16-16 ਜਵਾਕ ਤੇ ਫੇਰ ਆਖੋਗੇ ਅਸੀਂ ਡੇਰਿਆਂ 'ਚ ਝਾੜੂ ਫੇਰਾਂਗੇ, ਨਹੀਂ, ਤੁਹਾਡੀ ਖਾਤਰ ਮਾੜੀ ਗੱਲ ਹੈ। ਕੰਮ ਕਰਿਆ ਕਰੋ, ਆਪਣੀ ਡਿਊਟੀ ਕੰਮ ਤੇ ਹੈ। ਤੇ ਸਾਧੂ ਸੰਤ ਹੈ ਜਿਹੜੇ, ਉਹ ਆਪਣੀ ਖਾਤਰ ਤਪੱਸਿਆ ਕਰਦੇ ਆ, ਲੋਕਾਂ ਨੂੰ ਉਹ ਸੁੱਖ ਵਿਖਾਉਂਦੇ ਆ, ਰੱਬ ਕੋਲੋਂ ਮੰਗ ਕੇ ਆਪਾਂ ਨੂੰ ਦਿੰਦੇ ਆ। ਤੇ ਲਓ ਜੀ, ਮਾੜਾ ਕੰਮ ਨਾ ਕਰਿਆ ਕਰੋ। ਤੇ ਤੁਸੀਂ ਨਾ ਸੁਣ ਕੇ ਮੇਰੀ ਵੀਡੀਓ ਵੇਖ ਕੇ ਸਾਰੀ ਵੀਡੀਓ ਸੁਣਿਆ ਕਰੋ। ਤੇ ਉਦੋਂ ਬਾਅਦ ਕਿਰਪਾ ਕਰਕੇ ਸਬਸਕ੍ਰਾਈਬ ਨਾ ਭੁੱਲਿਆ ਕਰੋ, ਲਾਈਕ ਕਰਕੇ ਅਗਾਂਹ ਸ਼ੇਅਰ ਕਰਿਆ ਕਰੋ ਵੀਡੀਓ। ਤੇ ਤੁਹਾਨੂੰ ਨਵੀਂ ਤੋਂ ਨਵੀਂ ਗੱਲ ਸੁਣਾਇਆ ਕਰਾਂਗੇ। ਤੇ ਸਵੇਰੇ ਤੁਹਾਨੂੰ ਅਸੀਂ ਸੱਤਵਾਂ ਭਾਗ ਸੁਣਾਵਾਂਗੇ ਇਸ ਕਹਾਣੀ ਦਾ, ਜਿਹੜਾ ਹੈਗਾ ਸ਼ਰਾਬੀ, ਜਿਹੜਾ ਹੈਗਾ ਵੀ ਨਸ਼ੇੜੀ, ਤੇ ਪਤੀ ਤੇ ਪਤਨੀ ਹੈਗੀ ਅੜਬ। ਅੜਬ ਉਹ ਕੁਛ ਤਾਂ ਮਾੜੀ ਮੋਟੀ ਸੀਗੀ, ਕੁਛ ਕਰ ਦਿੰਦੇ ਆ ਸ਼ਰਾਬੀ ਭਾਈ। ਤੇ ਉਹ ਗੱਲ ਤੁਸੀਂ ਪੱਲੇ ਬੰਨ੍ਹ ਲਓ ਵੀ ਨਸ਼ਾ ਨਹੀਂ ਕਰਨਾ ਕੋਈ, ਕੰਮ ਕਰਿਆ ਕਰੋ। ਧੰਨਵਾਦ ਤੁਹਾਡਾ, ਸ਼ੇਅਰ ਕਰ ਦਿਆ ਕਰੋ ਗਾਂਹ ਦੀ ਗਾਂਹ, ਤੇ ਸਵੇਰੇ ਤੁਹਾਨੂੰ ਫੇਰ ਸੁਣਾਊਂਗਾ। ਧੰਨਵਾਦ।